ਇੱਕ ਜਵਾਨ ਮੁੰਡੇ ਦੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ ਹੈ। ਦਰਅਸਲ ਪਹਿਲਾਂ ਉਸ ਨੂੰ ਕਰੰਟ ਲਗਾ ਕੇ ਮੌਤ ਦੇ ਘਾਟ ਉਤਾਰਿਆ, ਬਾਅਦ ਦੇ ਵਿੱਚ ਉਸ ਨੂੰ ਗਰਮ ਪ੍ਰੈਸ ਲਗਾਈ ਗਈ ਹੈ। ਉੱਥੇ ਦੱਸਦੇ ਕਿ ਉਸ ਦੀ ਮ੍ਰਿਤਕ ਦੇਹ ਦੀ ਹਾਲਤ ਬੇਹੱਦ ਖਰਾਬ ਹੋ ਚੁੱਕੀ ਹੈ। ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਸ ਦੀ ਦੇਹ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਹੈ। ਦੱਸਦੇ ਕਿ ਦਿਲ ਦਹਿਲਾ ਦੇਣ ਵਾਲੀ ਘਟਨਾ TARN TARAN ਦੇ ਪਿੰਡ ਬਲੇਰ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਉਸ ਨੂੰ ਕਰੰਟ ਲਗਾਇਆ ਗਿਆ, ਬਾਅਦ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਦੇ ਉੱਪਰ ਗਰਮ ਕਰਕੇ ਪ੍ਰੈਸਾਂ ਲਗਾਈਆਂ ਗਈਆਂ ਨੇ। ਉਸ ਦੀ ਮ੍ਰਿਤਕ ਦੇਹ ਦੀ ਹਾਲਤ ਕਾਫੀ ਖਰਾਬ ਹੋ ਚੁੱਕੀ ਹੈ, ਬੁਰੀ ਤਰੀਕੇ ਦੇ ਨਾਲ ਉਸ ਦੀ ਜਿਹੜੀ ਸਕਿਨ ਹੈ ਉਹ ਖਰਾਬ ਹੋ ਚੁੱਕੀ ਹੈ। ਉਸ ਤੋਂ ਬਾਅਦ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਸ ਦੀ ਦੇਹ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਗਈ ਹੈ। ਉੱਥੇ ਦੱਸਦੇ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ, ਮ੍ਰਿਤਕ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਵੱਲੋਂ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਕਿ ਰੰਜਿਸ਼ ਦੇ ਤਹਿਤ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਸਾਰੇ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜੋ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਜਾਵੇਗਾ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਉੱਥੇ ਦੱਸਦੀ ਕਿ ਦਿਲ ਦਹਿਲਾ ਦੇਣ ਵਾਲਾ ਇਹ ਮਾਮਲਾ ਸੀ TARN TARAN ਦਾ, ਜਿੱਥੇ ਕਿ ਮ੍ਰਿਤਕ ਦਾ ਨਾਮ ਗੁਰਜੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿਆਹ ਨੂੰ ਹਲੇ 3 ਤੋਂ 4 ਮਹੀਨੇ ਹੋਏ ਸੀ, ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਬੇਰਹਿਮੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਉਸ ਨੂੰ ਕਰੰਟ ਲਗਾ ਕੇ ਪਹਿਲਾਂ ਮੌਤ ਦੇ ਘਾਟ ਉਤਾਰਿਆ, ਬਾਅਦ ਦੇ ਵਿੱਚ ਗਰਮ ਪ੍ਰੈਸ ਉਸ ਦੇ ਦੇਹ ਦੇ ਉੱਪਰ ਲਗਾਈ ਗਈ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਦੇ ਗਲੇ ਦੇ ਵਿੱਚ ਵੀ ਫਾਹਾ ਲਗਾਇਆ ਗਿਆ ਹੈ, ਅੱਖਾਂ ਦੇ ਵਿੱਚ ਤੇਜ਼ਾਬ ਪਾਈ ਗਈ ਹੈ। ਤਾਂ ਪਰਿਵਾਰ ਦੇ ਇਲਜ਼ਾਮਾਂ ਦੇ ਮੁਤਾਬਕ ਬਹੁਤ ਹੀ ਬੇਰਹਿਮੀ ਦੇ ਨਾਲ ਉਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਹੈ। ਹਾਲਾਂਕਿ ਹੁਣ ਜਾਂਚ ਦਾ ਵਿਸ਼ਾ ਹੈ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਦੀ ਮ੍ਰਿਤਕ ਦੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਗਈ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ, ਪਰਿਵਾਰਕ ਮੈਂਬਰ ਕੀ ਇਲਜ਼ਾਮ ਲਗਾ ਰਹੇ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ।
ਵੀਰ ਜੀ, ਮੇਰਾ ਵੱਡਾ ਬ੍ਰਦਰ ਸੀ ਤੇ ਇਹ ਆਪਣਾ ਸਾਡੇ ਲਾਗੇ ਆ ਵੀ ਨਾਲ ਹੀ ਆਪਣੀ ਇਹਨਾਂ ਦੀ ਪੈਲੀ ਹੈ ਜ਼ਿਮੀਂਦਾਰਾਂ ਦੀ। ਤੇ ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਇਹ ਧਮਕੀਆਂ ਮਿਲਦੀਆਂ ਰਹੀਆਂ ਸੀ ਕਿ ਇਹ ਕਿਤੇ ਪਹਿਲਾਂ ਸਾਡੀ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ ਤੇ ਉਹ ਤੋਂ ਜ਼ਿਆਦਾ ਨਹੀਂ ਕੁਝ ਵੀ ਹੋਇਆ। ਤੇ ਇਹਨਾਂ ਨੇ ਉਸ ਤੋਂ ਬਾਅਦ 8-10 ਦਿਨਾਂ ਬਾਅਦ ਪਹਿਲਾਂ ਇਹਨੂੰ ਇਹ ਆਪਣਾ ਹੈਗਾ ਬੈਂਕ ਨੂੰ ਜਾਂਦੀ ਸੜਕ, ਉਹਦੇ 'ਤੇ ਇਹਨੂੰ ਘੇਰਿਆ 8 ਦਿਨ ਪਹਿਲਾਂ। ਫਿਰ ਇਹ ਕਹਿੰਦੇ ਕਿ ਅੱਜ ਤੇ ਪੁੱਤ ਬਚ ਗਿਆ, ਕੱਲ੍ਹ ਫੇਰ ਕਿਤੇ ਤੈਨੂੰ ਵੇਖਾਂਗੇ। ਤੇ ਹੁਣ ਅਸੀਂ ਰਾਜ ਮਿਸਤਰੀ ਦਾ ਵੀਰ ਜੀ ਕੰਮ ਕਰਦੇ ਹਾਂ ਤੇ ਅਸੀਂ ਸੁਬਾਹ ਦੇ ਸਾਰੇ ਕੰਮ 'ਤੇ ਗਏ ਹਾਂ ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਦੀ ਡੈੱਡ ਬੋਡੀ ਪਈ ਆ ਆਪਣੀ ਰੋਹੀ ਦੇ ਉੱਤੇ। ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਸੇ ਦੇ ਘਰੇ ਪ੍ਰੈਸਾਂ ਲਾਈਆਂ, ਆਹ ਜਿਹੜਾ ਮਾਸ ਆ ਇਹ ਸਾਰਾ ਲੱਥਾ ਏ। ਇੱਥੇ ਵੀ ਉਹਦੇ ਆਹ ਫਾਹ ਦਿੱਤਾ ਵਾ, ਅੱਖਾਂ ਦੇ ਵਿੱਚ ਉਹਦੇ ਤੇਜ਼ਾਬ ਪਾਇਆ, ਫਿਰ ਇੱਥੇ ਖੁੱਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਿਆ ਸੀ ਉਹਨਾਂ ਦਾ। ਇਹਨਾਂ ਪ੍ਰੈਸਾਂ ਲਾਈਆਂ, ਕਰੰਟ ਲਾਇਆ, ਬੜੀ ਬੇਰਹਿਮੀ ਦੇ ਨਾਲ ਮਾਰਿਆ। ਇਹ ਨਾਮ ਹੈਗਾ ਜੀ ਜਰਮਜੀਤ ਸਿੰਘ ਤੇ ਇੱਕ ਹੈਗਾ ਵਾ ਆਪਣਾ ਅੱਜੂ। ਇਹ ਬੂਟਾ ਸਿੰਘ ਦੇ ਮੁੰਡੇ ਆ, ਆਹ ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬਹਿ ਗਿਆ ਜੀ।
ਇੱਕ ਵੀਰ ਜੀ ਤੁਸੀਂ ਇਹ ਇੱਕ ਮਿੰਟ, ਕੀ ਮੰਗ ਕਰਦੇ ਵੀਰ ਜੀ ਤੁਸੀਂ?
ਵੀਰ ਜੀ, ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਦੇ ਫੁੱਲ, ਸਾਨੂੰ ਇਹੋ ਹੀ ਉਮੀਦ ਇਹਨਾਂ ਤੋਂ ਵੀ ਜੇ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ ਪੁਲਿਸ ਮੌਕੇ ਤੇ ਆਈ ਜੀ?
ਹਾਂਜੀ, ਆਈ ਆ ਜੀ।
ਤੇ ਵੀਰ ਜੀ ਵੀਰ ਦੀ ਉਮਰ ਕਿੰਨੀ ਸੀ, ਕਿਤੇ ਵਿਆਹੇ ਸੀ?
ਹਾਂਜੀ, ਮੈਰਿਡ ਹੈਗੇ ਆ ਜੀ, ਡੇਢ ਡੇਢ ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ।
ਕੋਈ ਬੱਚਾ ਜੀ?
ਬੱਚਾ ਨਹੀਂ ਹੈਗਾ ਜੀ।
ਸਾਡੀ ਪਹਿਲਾਂ ਵੀ ਇਹਨਾਂ ਨਾਲ ਇੱਕ ਦੋ ਵਾਰ ਝਗੜਾ ਹੋਇਆ ਜੀ, ਠੀਕ ਹੈ। ਅਤੇ ਇਹ ਕੱਲ੍ਹ ਪਰਸੋਂ ਫੇਰ ਝਗੜੇ ਆ ਅਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਵੀ ਅਸੀਂ 2 ਕਿੱਲੇ ਵੇਚ ਕੇ ਅਤੇ ਇਹਨਾਂ ਦੇ ਲਾਉਣੇ ਆ, ਠੀਕ ਹੈ।
ਕਿੰਨਾਂ ਨਾਲ ਝਗੜਾ ਹੋਇਆ ਸੀ? ਕੀ ਨਾਮ ਹੈ?
ਝਗੜਾ ਜੀ ਇਹ ਆਪਣੇ ਮਾੜੀ ਵਾਲੇ ਆ ਜੀ, ਅੱਜੂ ਅਤੇ ਜਰਮਨ।
ਨਾਮ ਕੀ ਉਹਨਾਂ ਦਾ?
ਤੇ ਜਿਹੜੇ ਵੀਰ ਦਾ ਕਤਲ ਹੋਇਆ, ਤੁਹਾਡਾ ਕੀ ਲੱਗਦਾ ਸੀ?
ਬ੍ਰਦਰ ਹੈ ਜੀ ਛੋਟਾ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਜੀ ਮੈਂ ਤਾਂ ਕੰਮ 'ਤੇ ਗਿਆ ਜੀ, ਫੋਨ ਗਿਆ ਸਾਨੂੰ। ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਹਾਂ।
ਤੁਸੀਂ ਮੌਕੇ ਤੇ ਕੀ ਵੇਖਿਆ ਜਾ ਕੇ?
ਮੌਕੇ 'ਤੇ ਗਏ, ਜਾ ਕੇ ਵੇਖਿਆ ਜੀ, ਲੱਤਾਂ ਬੰਨੀਆਂ ਹੋਈਆਂ, ਬਾਹਾਂ ਬੰਨੀਆਂ ਹੋਈਆਂ, ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਉਹਨੂੰ।
ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਵੀਰ ਵਿਆਹਿਆ ਹੋਇਆ ਸੀ?
ਹਾਂਜੀ, 3-4 ਮਹੀਨੇ।
ਕਿੰਨੇ ਸਾਲਾਂ ਦਾ ਸੀ?
ਇਹ ਕੋਈ 30 ਕੁ ਸਾਲ, 32 ਸਾਲ ਉਮਰ ਹੈਗੀ ਹੈ ਜੀ।
ਤੇ ਕੋਈ ਬੱਚਾ ਵੀ ਜੀ?
ਬੱਚਾ ਨਹੀਂ ਕੋਈ ਅਜੇ ਹੈਗਾ ਜੀ, ਚਾਹੇ 5-6 ਮਹੀਨੇ ਹੋਏ ਆ ਜੀ।
ਵਿਆਹ ਨੂੰ ਕਿੰਨੇ ਚਿਰ ਹੋ ਗਿਆ ਜੀ? ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਦੋਸ਼ੀਆਂ ਨੂੰ ਸਜ਼ਾ ਮਿਲੇ।